ਹੋ ਸੱਜਣਾ ਸਦਾ ਨਹੀਂ ਰਹਿਣੇ ਮਾਪੇ, ਬਾਕੀ ਗੱਲ ਸਮਝ ਲਈ ਆਪੇ, ਬਹਿ ਮਨ ਨੂੰ ਸਮਝਾ ਲਈ ਓਏ। ਹੋ ਪਹਿਲਾਂ ਰੱਬ ਦੀਆਂ ਸਾਂਭ ਸੌਗਾਤਾਂ, ਪੈਸਾ ਫੇਰ ਕਮਾ ਲਈ ਓਏ।
ਪਹਿਲਾਂ ਤਾਂ ਆਪਣੀ ਜ਼ਿੰਦਗੀ ਬਾਰੇ ਜ਼ਰੂਰ ਦੱਸੋ, ਕਦੋਂ ਤੋਂ ਜਰਨੀ ਜ਼ਿੰਦਗੀ ਦੀ ਸਟਾਰਟ ਕੀਤੀ ਸੀ ਔਰ ਅੱਜ ਕਿਸ ਮੁਕਾਮ ਤੇ ਪਹੁੰਚੀ ਔਰ ਅੱਜ ਕਿੰਨਾ ਕੁ ਲੋਕਾਂ ਦਾ ਪਿਆਰ ਆ, ਉਸੇ ਤਰੀਕੇ ਨਾਲ ਬਰਕਰਾਰ ਚੱਲ ਰਿਹਾ?
ਕਾਲਜ ਟਾਈਮ ਤੋਂ ਮੈਂ ਲਿਖਦਾ ਸੀਗਾ, ਲਿਖਣ ਦੇ ਨਾਲ ਨਾਲ ਗਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਜਿਹੜਾ ਕੰਮ ਤੁਸੀਂ ਸ਼ੌਂਕ ਨਾਲ ਕਰਦੇ ਹੋ, ਉਹ 'ਚ ਥਕਾਵਟ ਨਹੀਂ ਹੁੰਦੀ। ਸੋ ਇਸੇ ਕਰਕੇ ਮੈਨੂੰ ਬੜਾ ਸ਼ੌਂਕ ਸੀਗਾ ਲਿਖਣ ਦਾ, ਗਾਉਣ ਦਾ। ਮੈਨੂੰ ਮੈਨੂੰ ਇਹ ਹੁੰਦਾ ਸੀ ਕਿ ਯਾਰ ਕੁਝ ਵਧੀਆ ਵੱਖਰਾ ਮੈਂ ਲਿਖ ਸਕਾਂ। ਚਲੋ ਜਿੰਨਾ ਵੀ ਲਿਖਦਾ ਮਾੜਾ ਮੋਟਾ ਮਾਲਕ ਦੀ ਮਿਹਰ ਨਾਲ, ਸੋ ਪ੍ਰਵਾਨ ਕਰਦੇ ਲੋਕ। ਹੋ ਪਿੰਡ ਵਾਲਾ ਦਰ ਚੰਗਾ, ਇੱਕੋ ਗੁਰੂ ਘਰ ਚੰਗਾ, ਮਾਪਿਆਂ ਦਾ ਡਰ ਚੰਗਾ, ਜੇ ਕੋਈ ਮੰਨੇ ਗੱਲ ਨੂੰ। ਨਗਰ ਦਾ ਏਕਾ ਚੰਗਾ, ਵਿੱਚ ਨਹੀਂ ਉਹ ਠੇਕਾ ਚੰਗਾ, ਤੀਵੀਂ ਦਾ ਜੇ ਪੇਕਾ ਚੰਗਾ, ਨਾਲ ਖੜੇ ਕੱਲ ਨੂੰ। ਹੋ ਫਸਲ ਅਗੇਤੀ ਚੰਗੀ, ਬਿਨਾਂ ਜ਼ਹਿਰੋਂ ਖੇਤੀ ਚੰਗੀ, ਘਰ ਦੀ ਆ ਦੇਸੀ ਚੰਗੀ, ਨਿੱਤ ਪੀਣੀ ਚਾਹੀਏ ਨਾ।
ਜਦੋਂ ਸਕੂਲ ਟਾਈਮ ਸੀਗੇ, ਜਿਵੇਂ ਕਹਿੰਦੇ ਕਿ ਪੁਰਾਣੇ ਸਮੇਂ 'ਚ ਬੈਂਚ ਤੇ ਢੋਲਕੀ ਵਜਾ ਕੇ ਬੜੇ ਗਾਣੇ ਸੁਣਾਏ ਜਾਂਦੇ ਯਾਰਾਂ ਦੋਸਤਾਂ ਨੂੰ, ਉਹੋ ਜਿਹਾ ਕੋਈ ਪਲ, ਕੋਈ ਸਮਾਂ ਯਾਦ ਆ ਜਦੋਂ ਵਾਕਿਆ ਯਾਰਾਂ ਦੋਸਤਾਂ ਦੀ ਵੀ ਮਹਿਫਲ ਕਲਾਸ ਦੇ ਵਿੱਚ ਲੱਗੀ ਹੋਵੇ ਤੇ ਪਤਾ ਨਹੀਂ ਲੱਗਿਆ ਕਦੋਂ ਪੀਰੀਅਡ ਲੰਘ ਗਏ ਔਰ ਉਦੋਂ ਬਾਅਦ ਟੀਚਰ ਆ ਗਏ ਤੇ ਮਾਹੌਲ ਕ੍ਰੀਏਟ ਹੋ ਗਿਆ?
ਨਹੀਂ ਨਹੀਂ, ਬਹੁਤ ਵਾਰੀ ਹੁੰਦਾ। ਅਸੀਂ ਅਕਸਰ ਹੀ ਬੈਠੇ ਜਦੋਂ ਪੀਰੀਅਡ ਖਾਲੀ ਹੁੰਦਾ ਸੀਗਾ, ਕਾਲਜ ਵੀ ਜਦੋਂ ਪੜ੍ਹਦੇ ਸਾਂ, ਤਾਂ ਉਹ ਤੁਸੀਂ ਮੇਜ਼ ਤੇ ਢੋਲਕ ਵਜਾ ਕੇ ਹੀ ਗਾਉਂਦੇ ਸੀ ਉਦੋਂ।
ਗਾਣੇ ਤੁਹਾਡੇ ਕਿੰਨੇ ਕੁ ਹੁਣ ਤੱਕ ਆ ਚੁੱਕੇ ਨੇ, ਕਿੰਨੇ ਕੁ ਲਿਖ ਚੁੱਕੇ, ਗਿਣਤੀ ਹੈਗੀ ਜਾਂ ਮਤਲਬ ਤੁੱਕਾ ਹੀ ਮਾਰਨਾ ਪੈਣਾ?
ਨਹੀਂ, ਗਿਣਤੀ ਕੋਈ ਨਹੀਂ ਗੀ। ਨਹੀਂ, ਹੁਣ ਤਾਂ ਮੇਰੇ ਕੈਸੇਟਸ ਆਉਂਦੀਆਂ ਸੀ ਪਹਿਲਾਂ ਮੇਰੇ, ਉਹ ਵੀ ਨਹੀਂ ਯਾਦ ਨਹੀਂ ਹੁਣ। ਗਾਣੇ ਬਹੁਤ ਲਿਖੇ, ਗਾਣੇ ਤਾਂ ਲਿਖਦਾ ਤਾਂ ਅਤਿਅੰਤ ਹੀ ਹੈ ਮੈਨੂੰ ਲੱਗਦਾ।
ਦੋ ਸਮੇਂ ਨੇ ਤੁਹਾਡੇ ਕੋਲ, ਇੱਕ ਪੁਰਾਣਾ ਸਮਾਂ ਵੀ ਹੈਗਾ ਔਰ ਅੱਜ ਦਾ ਲੇਟੈਸਟ ਸਮਾਂ ਜਿਹੜਾ ਚੱਲ ਰਿਹਾ। ਕੀ ਲੱਗਦਾ ਤੁਹਾਨੂੰ ਉਹਦੇ ਔਰ ਇਸ ਦੇ ਵਿੱਚ ਕੀ ਫਰਕ ਲੱਗਦਾ?
ਆਪੋ ਆਪਣੇ ਹਿਸਾਬ ਨਾਲ ਸਾਰੇ ਚੰਗੇ ਹੁੰਦੇ। ਹੁਣ ਵੀ ਸਮਾਂ ਬਹੁਤ ਵਧੀਆ, ਹੁਣ ਦੇਖੋ ਬਹੁਤ ਰਿਫਾਈਨ ਗਾਇਕੀ ਹੈ, ਕੁਆਲਿਟੀ ਵਾਈਜ਼ ਜਿਹੜਾ ਪੰਜਾਬੀ ਮਿਊਜ਼ਿਕ ਆ ਬਹੁਤ ਅਪ ਚਲਾ ਗਿਆ। ਕੋਈ ਤੀਰ ਤੁੱਕਾ ਜਾਂ ਮਤਲਬ ਕੱਚ ਘਰੜ ਕੰਮ ਨਹੀਂ ਹੈ। ਜਿਹੜੇ ਗਾਣੇ ਨੇ ਬਣਦੇ ਉਹ ਬਹੁਤ ਹੀ ਖੂਬਸੂਰਤ, ਬਹੁਤ ਐ ਬਿਲਕੁਲ, ਚਾਹੇ ਉਹਨਾਂ ਦੇ ਬਹੁਤ ਫਿਲਟਰ ਲੱਗੇ ਹੁੰਦੇ ਆ ਸਾਊਂਡ ਦੇ ਹਿਸਾਬ ਨਾਲ ਵੀ, ਬਟ ਬਹੁਤ ਐਕੂਰੇਟ ਹੋ ਕੇ ਆਉਂਦੇ ਆ।
ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਨਾਮ, ਵੱਡਾ ਨਾਮ, ਵੱਡਾ ਚਿਹਰਾ ਸਾਡੇ ਨਾਲ ਮੌਜੂਦ ਨੇ, ਲੱਖਾਂ ਕਰੋੜਾਂ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਜਾਂ ਮੈਂ ਕਿੰਨਾ ਦਾ ਜ਼ਿਕਰ ਕਰ ਰਿਹਾ, ਅੱਜ ਮੇਰੇ ਨਾਲ ਮੌਜੂਦ ਨੇ ਗੁਰਵਿੰਦਰ ਬਰਾੜ। ਸਵਾਗਤ ਕਰ ਲੈਨੇ ਪਹਿਲਾਂ ਗੁਰਵਿੰਦਰ ਵੀਰੇ, ਸਵਾਗਤ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੇਖਣ ਵਾਲੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਗੁਰਵਿੰਦਰ ਵੀਰੇ, ਅੱਜ ਉਹ ਗੱਲਾਂ ਕਰਾਂਗੇ ਤੁਹਾਡੀ ਜ਼ਿੰਦਗੀ ਦੇ ਨਾਲ ਜੁੜੀਆਂ। ਪਹਿਲਾਂ ਤਾਂ ਆਪਣੀ ਜ਼ਿੰਦਗੀ ਬਾਰੇ ਜ਼ਰੂਰ ਦੱਸੋ, ਕਦੋਂ ਤੋਂ ਜਰਨੀ ਜ਼ਿੰਦਗੀ ਦੀ ਸਟਾਰਟ ਕੀਤੀ ਸੀ ਔਰ ਅੱਜ ਕਿਸ ਮੁਕਾਮ ਤੇ ਪਹੁੰਚੀ ਔਰ ਅੱਜ ਕਿੰਨਾ ਕੁ ਲੋਕਾਂ ਦਾ ਪਿਆਰ ਆ, ਉਸੇ ਤਰੀਕੇ ਨਾਲ ਬਰਕਰਾਰ ਚੱਲ ਰਿਹਾ ਜੀ?
ਹਾਂਜੀ ਬਿਲਕੁਲ, ਮੈਂ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਇਹ ਗੱਲ ਦੱਸੀ ਹੋਈ ਹੈ। ਕਾਲਜ ਟਾਈਮ ਤੋਂ ਮੈਂ ਲਿਖਦਾ ਸੀਗਾ, ਲਿਖਣ ਦੇ ਨਾਲ ਨਾਲ ਗਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸੋ ਕਰਦੇ ਕਰਦੇ ਫਿਰ ਕੈਸੇਟਸ ਕੀਤੀਆਂ ਤੇ ਗੁੱਡ ਮਾਰਨਿੰਗ ਕੈਸੇਟ ਤੋਂ ਸਾਨੂੰ ਠੀਕ ਫੇਮ ਮਿਲ ਗਿਆ ਸੀਗਾ, ਤਾਂ ਲਗਾਤਾਰ ਚੱਲ ਰਿਹਾ ਜੀ ਡੇ ਬਾਈ ਡੇ, ਬਲਕਿ ਹਰ ਸਾਲ ਅਸੀਂ ਪ੍ਰੋਗਰਾਮਾਂ 'ਚ ਇਜ਼ਾਫਾ ਹੀ ਹੁੰਦਾ ਸਾਡੇ।
ਗੁਰਵਿੰਦਰ ਵੀਰੇ, ਪਹਿਲਾ ਗਾਣਾ ਤਾਂ ਯਾਦ ਹੁੰਦਾ ਸਭ ਨੂੰ ਜਿਹਦੇ ਤੋਂ ਸ਼ੁਰੂਆਤ ਕੀਤੀ ਹੁੰਦੀ ਆ, ਉਹਦੇ ਕੁਝ ਬੋਲ।
ਤੁਹਾਨੂੰ ਪਤਾ ਹੀ ਹੈ, ਮੈਂ ਹੁਣੇ ਸਟੇਜ ਤੋਂ ਉਤਰ ਕੇ ਆਇਆ ਜੀ ਤੇ ਮੈਂ ਫਿਰ ਵੀ ਸੁਣਾ ਦਿੰਦਾ।
ਹੂੰ ਹੂੰ ਹੂੰ
ਹੂੰ ਰੂਪ ਦੀਏ ਰਾਣੀਏ ਨੀ ਅਕਲੋਂ ਸਿਆਣੀਏ, ਸਾਡਿਆਂ ਪਿਆਰਾਂ ਦੀ ਏ ਪੂਰੀ ਏ ਕਹਾਣੀਏ, ਹੋ ਕਾਹਦੇ ਉਹ ਦਿਲ ਜਿਹੜੇ ਤੈਨੂੰ ਭੁੱਲ ਜਾਣਗੇ, ਨੀ ਜਿਹੜੇ ਘਰ ਜਾਵੇਂਗੀ ਤੂੰ ਭਾਗ ਖੁੱਲ ਜਾਣਗੇ, ਜਿਹੜੇ ਘਰ ਜਾਵੇਂਗੀ।
ਜਦੋਂ ਇਸ ਗਾਣੇ ਦੇ ਨਾਲ ਸ਼ੁਰੂਆਤ ਕੀਤੀ ਤਾਂ ਘਰੋਂ ਦੋਸਤਾਂ ਦਾ, ਮਿੱਤਰ ਪਿਆਰਿਆਂ ਦਾ ਕਿੰਨਾ ਕੁ ਸੰਯੋਗ ਸੀਗਾ ਜਦੋਂ ਪਹਿਲੀ ਐਲਬਮ, ਪਹਿਲਾ ਗੀਤ ਤੁਸੀਂ ਲਾਂਚ ਕੀਤਾ ਜੀ?
ਸੀਗਾ ਸਹਿਯੋਗ ਸਭ ਦਾ ਹੀ ਹੁੰਦਾ। ਉਦੋਂ ਪੜ੍ਹ ਪੜ੍ਹਦੇ ਹੁੰਦੇ ਸੀ ਕਾਲਜ, ਸਭ ਤੋਂ ਪਹਿਲਾਂ ਤਾਂ ਇਹ ਸੀ ਵੀ ਜੋਬ ਮਿਲ ਜੇ ਕਿਤੇ, ਅਤੇ ਨਾਲ ਨਾਲ ਸ਼ੌਂਕੀਆ ਗਾਉਂਦੇ ਸੀ।
ਹੂੰ ਹੂੰ
ਕੋਈ ਬਕਾਇਦਾ ਇਹ ਨਹੀਂ ਸੋਚਿਆ ਸੀ ਵੀ ਸਿੰਗਰ ਹੀ ਬਣਨਾ, ਬਸ ਸ਼ੌਂਕ ਜਿਹੇ ਨਾਲ ਗਾਉਂਦੇ ਸੀ।
ਹੂੰ
ਫਿਰ ਜਦੋਂ ਸਟੇਜਾਂ 'ਤੇ ਗਾਉਣ ਲੱਗ ਗਏ, ਕਈ ਕਾਲਜ 'ਚ ਗਾਇਆ, ਹੋਰ ਭੁੱਟੀ ਵਾਲਾ ਪਿੰਡ ਮੇਰੇ ਨਾਨਕੇ ਸੀ, ਉੱਥੇ ਮੇਲਾ ਲੱਗਦਾ ਬਾਬਾ ਪੂਰਨ ਭਗਤ ਜੀ ਦੀ ਜਗ੍ਹਾ, ਉਹ ਰਿਸਪੌਂਸ ਵਧੀਆ ਆਇਆ।
ਹੂੰ
ਕਰਦੇ ਕਰਦੇ ਫਿਰ ਇੱਦਾਂ ਲੱਗਿਆ ਕਿ ਚਲੋ ਵੀ ਠੀਕ ਹੈ।
ਹੂੰ ਮਤਲਬ ਫਿਰ ਸਿੰਗਰ ਬਣ ਗਏ।
ਫਿਰ ਹਾਂ, ਫਿਰ ਸਿੱਖਣਾ ਉਹ ਤੋਂ ਬਾਅਦ ਦੇ ਵਿੱਚ, ਮਤਲਬ ਮੈਂ ਪਹਿਲਾਂ ਮੈਨੂੰ ਜਿਹੜਾ ਟੈਕਨੀਕਲ ਗੱਲ ਹੈ ਕਿ ਮੈਨੂੰ ਤਾਲ ਦੀ ਨੌਲੇਜ ਤਾਂ ਸੀਗੀ, ਕਿਉਂਕਿ ਮੈਂ ਖੁਦ ਰਿਦਮ ਵਜਾ ਕੇ ਗਾ ਲੈਂਦਾ ਸੀ।
ਓਕੇ।
ਹਾਂਜੀ, ਉਹ ਗੁ ਗੁਰਨਾਮ ਸਿੱਧੂ ਹੋਰੀ ਵੀਰ, ਉਹ ਇਸ ਗੱਲ ਦੇ ਗਵਾਹ ਕਿ ਉਹ ਥਾਲੀ 'ਤੇ ਕਹਿ ਲਓ, ਉਹ ਤਖਤੀ 'ਤੇ ਢੋਲਕੀ ਵਜਾ ਕੇ ਜਿੱਦਾਂ ਆਪਾਂ ਗਾਉਂਦੇ, ਉਹ ਰਿਦਮ ਤਾਂ ਮੇਰੇ ਮਾਇੰਡ ਦੇ ਵਿੱਚ ਸੀ ਸ਼ੁਰੂ ਤੋਂ।
ਹੂੰ ਹੂੰ ਹੂੰ
ਅਤੇ ਫਿਰ ਰਵੀ ਸ਼ਰਮਾ ਜੀ ਮਿਲੇ ਉਸਤਾਦ ਜੀ ਗੋਨਿਆਣਾ ਮੰਡੀ ਤੋਂ, ਉਹਨਾਂ ਤੋਂ ਫਿਰ ਜਿਹੜੀਆਂ ਬੇਸਿਕਸ ਗੱਲਾਂ, ਬੇਸਿਕਸ ਮਿਊਜ਼ਿਕ ਦੀਆਂ, ਉਹ ਸਿੱਖੀਆਂ ਜੀ।
ਹੂੰ ਗੁਰਿੰਦਰ ਵੀਰੇ ਦੇ ਨਾਲ ਹੀ ਜੁੜਦਾ ਸਵਾਲ ਆ, ਜਦੋਂ ਸਕੂਲ ਟਾਈਮ ਸੀਗੇ, ਜਿਵੇਂ ਕਹਿੰਦੇ ਕਿ ਪੁਰਾਣੇ ਸਮੇਂ 'ਚ ਬੈਂਚ ਤੇ ਢੋਲਕੀ ਵਜਾ ਕੇ ਬੜੇ ਗਾਣੇ ਸੁਣਾਏ ਜਾਂਦੇ ਯਾਰਾਂ ਦੋਸਤਾਂ ਨੂੰ, ਉਹੋ ਜਿਹਾ ਕੋਈ ਪਲ, ਕੋਈ ਸਮਾਂ ਯਾਦ ਆ ਜਦੋਂ ਵਾਕਿਆ ਯਾਰਾਂ ਦੋਸਤਾਂ ਦੀ ਵੀ ਮਹਿਫਲ ਕਲਾਸ ਦੇ ਵਿੱਚ ਲੱਗੀ ਹੋਵੇ ਤੇ ਪਤਾ ਨਹੀਂ ਲੱਗਿਆ ਕਦੋਂ ਪੀਰੀਅਡ ਲੰਘ ਗਏ ਔਰ ਉਦੋਂ ਬਾਅਦ ਟੀਚਰ ਆ ਗਏ ਤੇ ਮਾਹੌਲ ਕ੍ਰੀਏਟ ਹੋ ਗਿਆ?
ਨਹੀਂ ਨਹੀਂ, ਬਹੁਤ ਵਾਰੀ ਹੁੰਦਾ। ਅਸੀਂ ਅਕਸਰ ਹੀ ਬੈਠੇ, ਜਦੋਂ ਪੀਰੀਅਡ ਖਾਲੀ ਹੁੰਦਾ ਸੀਗਾ ਕਾਲਜ ਵੀ ਜਦੋਂ ਪੜ੍ਹਦੇ ਸਾਂ, ਤਾਂ ਉਹ ਤੁਸੀਂ ਮੇਜ਼ 'ਤੇ ਢੋਲਕ ਵਜਾ ਕੇ ਹੀ ਗਾਉਂਦੇ ਸੀ ਉਦੋਂ।
ਹੂੰ ਹੂੰ
ਤਾਂ ਉਦੋਂ ਗੁਰਦਾਸ ਮਾਨ ਬਾਈ ਹੋਰਾਂ ਦੇ ਗਾਣੇ ਬਹੁਤ ਅਸੀਂ ਗਾਉਂਦੇ ਰਹੇ ਹਾਂ ਜੀ।
ਹੂੰ ਅੱਛਾ, ਇੱਕ ਸਵਾਲ ਤੁਹਾਡੇ ਜਵਾਬ ਚੋਂ ਹੀ ਮਿਲਿਆ ਮੈਨੂੰ, ਨੌਕਰੀ ਕਿਹੜੀ 'ਚ ਜਾਣਾ ਚਾਹੁੰਦੇ ਸੀ ਤੁਸੀਂ? ਤੁਸੀਂ ਕਹਿੰਦੇ ਮੈਂ ਇੱਕ ਨੌਕਰੀ ਮਿਲ ਜਾਂਦੀ, ਮੈਂ ਤਾਂ ਨੌਕਰੀ ਲਈ ਕਰ ਰਿਹਾ ਸੀ, ਲੇਕਿਨ ਸਿੰਗਰ ਬਣ ਗਏ ਉਸ ਤੋਂ ਬਾਅਦ ਨੌਕਰੀ ਕਿਹੜੀ ਸੀਗੀ? ਦਿਲ ਦੇ ਵਿੱਚ ਹੁੰਦਾ, ਹਰੇਕ ਦਾ ਅਰਮਾਨ ਹੁੰਦਾ ਮੈਂ ਆਹ ਨੌਕਰੀ ਤੇ ਕਰਾਂ।
ਨਹੀਂ, ਮੈਂ ਨੌਕਰੀ ਕੀਤੀ, ਬਲਕਿ ਮੈਨੂੰ ਮਿਲ ਗਈ ਸੀ ਜੋਬ।
ਹੂੰ
ਮੈਨੂੰ ਆਫਟਰ ਬੀਐਡ ਹੀ ਜੋਬ ਮਿਲ ਗਈ ਸੀਗੀ।
ਹੂੰ
ਸਰਕਾਰੀ ਟੀਚਰ ਮੈਂ ਲੱਗ ਗਿਆ ਸੀ, ਐਗਰੀਕਲਚਰ ਮਾਸਟਰ ਸੀ ਮੈਂ, ਖੇਤੀਬਾੜੀ ਮਾਸਟਰ ਹੁੰਦੇ ਜਿਹੜੇ।
ਅੱਛਾ, ਤੇ ਫਿਰ
ਪੰਜਾਬੀ ਟੀਚਰ ਵੀ ਸੀਗਾ ਮੈਂ ਦੋਨੇ, ਕਿਉਂਕਿ ਮੈਂ ਐਡੀਸ਼ਨਲ ਬੀਏ ਵੀ ਕਰ ਲਈ ਸੀ ਨਾਲ ਪੰਜਾਬੀ ਦੀ।
ਹੂੰ
ਦੋ ਦੋਨੇ ਪਾਸੇ ਸਿਲੈਕਸ਼ਨ ਹੋ ਗਈ ਸੀ, ਬਟ ਮੈਂ ਫਿਰ ਉਹ ਐਗਰੀਕਲਚਰ ਮਾਸਟਰ ਮੈਂ ਜੁਆਇਨ ਕੀਤਾ ਸੀ।
ਹੂੰ ਫਿਰ ਉਹ ਜੌਬ ਨੂੰ ਵਿੱਚੇ ਕੁਇਟ ਕੀਤਾ ਜਾਂ ਮਤਲਬ ਕੰਟੀਨਿਊ ਰਿਜ਼ਾਈਨ ਕਰ?
ਨਹੀਂ ਜੀ, ਉਹ ਕਰਤਾ ਸੀ, ਰਿਜ਼ਾਈਨ ਕਰਤਾ ਸੀ ਮੈਂ। ਗੁੱਡ ਮਾਰਨਿੰਗ ਕੈਸੇਟ ਤੋਂ ਬਾਅਦ ਮੈਂ ਰਿਜ਼ਾਈਨ, ਫਿਰ ਇੱਧਰ ਬਿਜ਼ੀ ਹੋ ਗਿਆ ਜ਼ਿਆਦਾ, ਫਿਰ ਉਹ ਦੋਨੇ ਪਾਸੇ ਗੱਲ ਨਹੀਂ ਬਣਦੀ ਸੀ, ਫਿਰ ਉਹ ਆਗਿਆ ਨਹੀਂ ਦਿੱਤੀ ਅੰਦਰੋਂ ਅੰਦਰਲੇ ਮਨ ਨੇ, ਤਾਂ ਫਿਰ ਮੈਂ ਰਿਜ਼ਾਈਨ ਕਰ।
ਹੂੰ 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 ਵੈਸੇ ਗੁਰਵਿੰਦਰ ਵੀਰੇ, ਇੱਕ ਚੀਜ਼ ਇੱਥੋਂ ਤੁਹਾਡੀ ਲਾਈਫ ਤੋਂ ਸਿੱਧ ਹੁੰਦੀ ਆ ਕਿ ਅੱਜ ਦੇ ਸਮੇਂ 'ਚ ਈਜ਼ੀਲੀ ਜਿਹੜੇ ਨੌਜਵਾਨ ਨੇ ਉਹ ਲੈਣਾ ਪਸੰਦ ਕਰਦੇ ਨੇ, ਯਾਨੀ ਕਿ ਨੌਕਰੀ ਮਿਲ ਜੇ ਤਾਂ ਨੌਜਵਾਨ ਕਹੂਗਾ ਮੈਂ ਸੈਟੀਸਫਾਈ ਹਾਂ, ਪਰ ਜਿਵੇਂ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ, ਸ਼ਾਇਦ ਇਹਨੂੰ ਐਕਸੈਪਟ ਅੱਜ ਦੇ ਸਮੇਂ 'ਚ ਨੌਜਵਾਨ ਨਹੀਂ ਕਰਦੇ ਕਿਤੇ ਨਾ ਕਿਤੇ।
ਅਸਲ 'ਚ ਜਦੋਂ ਵੀਰੇ ਤੁਹਾਡਾ ਸ਼ੌਂਕ ਹੁੰਦਾ, ਕਹਿੰਦੇ ਲਗਨ ਕਹਿ ਲਓ, ਜਿਹੜੀ ਚੀਜ਼ ਦਾ ਤੁਹਾਨੂੰ ਸ਼ੌਂਕ ਹੈ, ਅੰਦਰੋਂ ਲਗਨ ਹੈ, ਉਹਦੇ ਤੁਸੀਂ ਥੱਕਦੇ ਨਹੀਂ।
ਹੂੰ ਹਾਂ
ਜਿਹੜਾ ਕੰਮ ਤੁਸੀਂ ਸ਼ੌਂਕ ਨਾਲ ਕਰਦੇ ਹੋ, ਉਹ 'ਚ ਥਕਾਵਟ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਸੋ ਇਸੇ ਕਰਕੇ ਮੈਨੂੰ ਬੜਾ ਸ਼ੌਂਕ ਸੀਗਾ ਲਿਖਣ ਦਾ, ਗਾਉਣ ਦਾ। ਮੈਨੂੰ ਮੈਨੂੰ ਇਹ ਹੁੰਦਾ ਸੀ ਕਿ ਯਾਰ ਕੁਛ ਵਧੀਆ ਵੱਖਰਾ ਮੈਂ ਲਿਖ ਸਕਾਂ।
ਹੂੰ
ਚਲੋ ਜਿੰਨਾ ਵੀ ਲਿਖਦਾ ਮਾੜਾ ਮੋਟਾ ਮਾਲਕ ਦੀ ਮਿਹਰ ਨਾਲ, ਸੋ ਪ੍ਰਵਾਨ ਕਰਦੇ ਲੋਕ।
ਹੂੰ ਗੁਰਵਿੰਦਰ ਵੀਰੇ, ਲੱਖਾਂ ਵਿਊਜ਼ ਨੇ ਤੁਹਾਡੀਆਂ ਵੀਡੀਓਜ਼ ਤੇ YouTube ਦੇ, ਤੁਹਾਡੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅਸੀਂ ਚੈੱਕ ਕੀਤਾ, ਲੱਖਾਂ ਲੋਕ ਤੁਹਾਨੂੰ ਫੋਲੋ ਕਰਦੇ ਨੇ। ਗਾਣੇ ਤੁਹਾਡੇ ਕਿੰਨੇ ਕੁ ਹੁਣ ਤੱਕ ਆ ਚੁੱਕੇ ਨੇ, ਕਿੰਨੇ ਕੁ ਲਿਖ ਚੁੱਕੇ, ਗਿਣਤੀ ਹੈਗੀ ਜਾਂ ਮਤਲਬ ਤੁੱਕਾ ਹੀ ਮਾਰਨਾ ਪੈਣਾ?
<laughs> ਨਹੀਂ ਨਹੀਂ, ਤੁੱਕਾ ਤਾਂ ਕਾਹਨੂੰ ਮਾਰਨਾ, ਨਹੀਂ ਗਿਣਤੀ ਕੋਈ ਨਹੀਂ ਗੀ।
ਹੂੰ
ਨਹੀਂ ਹੁਣ ਤਾਂ ਮੇਰੇ ਕੈਸੇਟਸ ਆਉਂਦੀਆਂ ਸੀ ਪਹਿਲਾਂ ਮੇਰੇ, ਉਹ ਵੀ ਨਹੀਂ ਯਾਦ ਨਹੀਂ ਹੁਣ। ਗਾਣੇ ਬਹੁਤ ਲਿਖੇ, ਗਾਣੇ ਤਾਂ ਲਿਖਦਾ ਤਾਂ ਅਤਿਅੰਤ ਹੀ ਹੈ।
ਹੂੰ
ਮੈਨੂੰ ਲੱਗਦਾ ਕਈ ਗੀਤ ਤਾਂ ਬਹੁਤ ਸਾਰੇ ਇਹੋ ਜਿਹੇ ਜਿਹੜੇ ਲਿਖ ਕੇ ਕਿਸੇ ਖੱਲ ਖੁੰਝੇ 'ਚ ਵੀ ਪਏ ਹੋਣ, ਗੀਤ ਬਹੁਤ ਵਧੀਆ ਹੋਣ, ਕਿਉਂਕਿ ਲਿਖੇ ਬਹੁਤ ਜਾਂਦੇ ਗੀਤ।
ਹੂੰ ਹੂੰ
ਅਤਿਅੰਤ ਹੀ ਗੀਤ ਲਿਖੇ ਮੈਂ, ਬਾਹਰਲੇ ਸਿੰਗਰਸ ਲਈ ਵੀ ਲਿਖਿਆ ਬਹੁਤ। ਪਹਿਲਾ ਗੀਤ ਰਾਣੀ ਰਣਦੀਪ ਹੋਰਾਂ ਨੇ ਗਾਇਆ, ਫਿਰ ਧਰਮਪ੍ਰੀਤ ਬਾਈ ਹੋਰਾਂ ਨੇ, ਸੁਰਜੀਤ ਭੁੱਲਰ ਸਾਹਿਬ, ਹਰਿੰਦਰ ਬਾਈ ਜੀ, ਜੀਤ ਜਗਜੀਤ, ਸਾਇਰਾ ਖਾਨ, ਮੁਹੰਮਦ ਸਦੀਕ ਸਾਹਿਬ, ਸੁਰਿੰਦਰ ਸ਼ਿੰਦਾ ਜੀ।
ਹੂੰ ਹੂੰ ਹੂੰ
ਸੋ ਬਹੁਤ ਫਿਲਮਾਂ ਦੇ ਲਈ ਵੀ ਹੁਣ ਮੈਂ ਕੁਛ ਲਿਖੇ ਗਾਣੇ।
ਹੂੰ ਗੁਰਵਿੰਦਰ ਵੀਰ, ਇੱਕ ਸਵਾਲ ਹੋਰ ਆ ਕਿ ਜਦੋਂ ਤੁਸੀਂ ਗਾਇਕੀ ਸਟਾਰਟ ਕੀਤੀ ਉਦੋਂ ਸੀਡੀ ਕੈਸਟ ਦਾ ਰਿਵਾਜ ਸੀ ਜਾਂ ਡਿੱਕ ਵਾਲੀ ਕੈਸਟ ਦਾ ਰਿਵਾਜ ਸੀ? ਉਦੋਂ ਕੀ ਰਿਵਾਜ ਸੀਗਾ?
ਕੈਸੇਟ ਦਾ ਰਿਵਾਜ ਸੀ ਜੀ।
ਡਿੱਕ ਵਾਲੀ ਕੈਸਟ ਦਾ।
ਹਾਂਜੀ, ਉਹ ਸਾਡੀ ਸਾਡੀ ਤਰਾਸਦੀ ਇਹ ਰਹੀ ਕਿ ਕੈਸੇਟਸ ਉਦੋਂ ਗੁੱਡ ਮਾਰਨਿੰਗ ਵੇਲੇ ਕੈਸੇਟ ਵਿਕਦੀ ਸੀ, ਉਦੋਂ ਹੀ ਪਾਇਰੇਸੀ ਹੋ ਗਈ।
ਹੂੰ
ਜਦੋਂ ਸਾਡੀ ਉਹ ਸੈਕਿੰਡ ਕੈਸਟ ਆਈ ਰੋਂਗ ਨੰਬਰ ਤੋਂ ਪਾਇਰੇਟਡ ਵੇਖਣ ਲੱਗ ਗਈਆਂ, ਬਸ ਫਿਰ ਉਦੋਂ ਪਿੱਛੋਂ ਕੰਮ ਬੰਦ ਹੋ ਗਿਆ।
ਹੂੰ ਹੂੰ
ਉਦੋਂ ਕੋਈ ਨੈਟ ਨੋਟ ਵਾਲਾ ਤਾਂ ਪ੍ਰੋਗਰਾਮ ਹੈ ਨਹੀਂ ਸੀ।
ਹੂੰ
ਇੱਕ ਵਾਰੀ ਤਾਂ ਐਂ ਲੱਗਿਆ ਫੇਲ ਹੋ ਗਈ ਇੰਡਸਟਰੀ ਸਾਰੀ, ਪਰ ਅਸੀਂ ਫਿਰ ਵੀ ਕਰਦੇ ਰਹੇ, ਵੀਡੀਓ ਕਰ ਰਹੇ, ਉਹ ਕਰ ਲਏ, ਕੁਛ ਨਾ ਕੁਛ ਕਰਦੇ ਰਹੇ, ਤਾਂ ਫਿਰ ਚੱਲੀ ਗਿਆ ਕੰਮ।
ਹੂੰ ਹੂੰ
ਹੁਣ ਜਦੋਂ ਦਾ ਸੋਸ਼ਲ ਮੀਡੀਆ ਆਇਆ ਤਾਂ ਅਸੀਂ thank you ਕਰਦੇ ਹਾਂ ਵੀ ਜਿਹਨੇ ਵੀ ਇਹ ਸੋਸ਼ਲ ਮੀਡੀਆ ਦੀ ਖੋਜ ਕੀਤੀ ਹੈ, ਤਾਂ ਬਹੁਤ ਉਹਦਾ ਮਤਲਬ ਸ਼ੋਅ ਵੱਧ ਵੀ ਗਏ, ਕੁਆਲਿਟੀ ਵੀ ਵੱਧ ਗਈ, ਕੁਆਂਟਿਟੀ ਵੀ ਵੱਧ ਗਈ।
ਹੂੰ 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 ਅੱਛਾ, ਕੈਸਟਾਂ ਜਿਹੜੀਆਂ ਪੁਰਾਣੀਆਂ ਸੀ ਉਹ ਸਮੇਂ ਦੇ ਵਿੱਚ ਲਾਂਚ ਕੀਤੀਆਂ, ਅੱਜ ਉਹ ਕੈਸਟਾਂ ਹੈ ਸਾਂਭੀਆਂ ਹੋਈਆਂ, ਕੋਈ ਮਿਲ ਜੂ ਘਰੋਂ ਇੱਕ ਅੱਧੀ ਕੈਸਟ?
ਕੈਸਟ ਸਾਂਝੀ ਪਈਆਂ ਨੇ, ਉਹ ਮ- ਆਪਣੇ ਫੈਨ ਤੇ ਸਰੋਤੇ ਇਹੋ ਜਿਹੇ ਹੈਗੇ ਜਿਹੜੇ ਸਾਰੀਆਂ ਰੱਖੀ ਬੈਠੇ ਨੇ, ਪੋਸਟਰ ਵੀ ਪਏ ਉਹਨਾਂ ਕੋਲੇ, ਮੇਰੇ ਕੋਲੇ ਵੀ ਪਈਆਂ ਨੇ।
ਹੂੰ ਹੂੰ ਮਿਲਦੇ ਆ ਫੈਨਸ ਇਹੋ ਜਿਹੇ ਜਦੋਂ ਤੁਸੀਂ ਕਿਤੇ ਸਟੇਜ ਤੇ ਸ਼ੋਅ ਲਾਉਂਦੇ ਹੋ ਔਰ ਉਹ ਕੈਸਟ ਲੈ ਕੇ ਜਾਂ ਤੁਹਾਡੇ ਪੁਰਾਣੀਆਂ ਫੋਟੋਆਂ ਜਾਂ ਪੋਸਟਰ ਲੈ ਕੇ ਤੁਹਾਡੇ ਤੱਕ ਪਹੁੰਚ ਜਾਂਦੇ ਆ?
ਹਾਂਜੀ ਹਾਂਜੀ, ਬਹੁਤ ਮਿਲਦੇ ਨੇ। ਮੈਨੂੰ ਫੋਟੋ ਵੀ ਭੇਜ ਦਿੰਦੇ ਆ ਦੋਸਤ ਮਿੱਤਰ, ਜਿਹੜੀਆਂ ਘਰੇ ਆਪਾਂ ਉਹ ਕੈਸੇਟਸ ਨਹੀਂ ਚਿਣ ਕੇ ਰੱਖੀਆਂ ਹੁੰਦੀਆਂ, ਉਹ ਭੇਜ ਦਿੰਦੇ।
ਹੂੰ ਹੂੰ ਹਾਂਜੀ ਹਾਂਜੀ। ਹੂੰ ਪੁਰਾਣੇ ਸਮੇਂ 'ਚ ਦੁਕਾਨਾਂ 'ਚ ਗਿਣਦੇ ਹੁੰਦੇ ਸੀ।
ਹਾਂਜੀ, ਦੁਕਾਨਾਂ ਦੇ ਵਿੱਚ।
ਹੂੰ ਅੱਛਾ ਗੁਰਵਿੰਦਰ ਵੀਰੇ, ਦੋ ਸਮੇਂ ਨੇ ਤੁਹਾਡੇ ਕੋਲ, ਇੱਕ ਪੁਰਾਣਾ ਸਮਾਂ ਵੀ ਹੈਗਾ ਔਰ ਅੱਜ ਦਾ ਲੇਟੈਸਟ ਸਮਾਂ ਜਿਹੜਾ ਚੱਲ ਰਿਹਾ, ਕੀ ਲੱਗਦਾ ਤੁਹਾਨੂੰ ਉਹਦੇ ਔਰ ਇਸ ਦੇ ਵਿੱਚ ਕੀ ਫਰਕ ਲੱਗਦਾ, ਚੰਗਾ ਕਿਹੜਾ?
ਅ, ਬਹੁਤ ਅ, ਨਹੀਂ, ਸਾਰੇ ਆਪੋ ਆਪਣੇ ਹਿਸਾਬ ਨਾਲ ਸਾਰੇ ਚੰਗੇ ਹੁੰਦੇ। ਹੁਣ ਵੀ ਸਮਾਂ ਬਹੁਤ ਵਧੀਆ, ਹੁਣ ਦੇਖੋ ਬਹੁਤ ਰਿਫਾਈਨ ਗਾਇਕੀ ਹੈ, ਕੁਆਲਿਟੀ ਵਾਈਜ਼ ਜਿਹੜਾ ਪੰਜਾਬੀ ਮਿਊਜ਼ਿਕ ਆ ਬਹੁਤ ਅਪ ਚਲਾ ਗਿਆ।
ਬਿਲਕੁਲ।
ਕੋਈ ਅ, ਤੀਰ ਤੁੱਕਾ ਜਾਂ ਮਤਲਬ ਕੱਚ ਘਰੜ ਕੰਮ ਨਹੀਂ ਹੈ।
ਹੂੰ
ਜਿਹੜੇ ਗਾਣੇ ਨੇ ਬਣਦੇ ਉਹ ਬਹੁਤ ਹੀ ਖੂਬਸੂਰਤ, ਬਹੁਤ ਐ ਬਿਲਕੁਲ, ਚਾਹੇ ਉਹਨਾਂ ਦੇ ਬਹੁਤ ਫਿਲਟਰ ਲੱਗੇ ਹੁੰਦੇ ਆ ਸਾਊਂਡ ਦੇ ਹਿਸਾਬ ਨਾਲ ਵੀ, ਬਟ ਬਹੁਤ ਐਕੂਰੇਟ ਹੋ ਕੇ ਆਉਂਦੇ, ਸੁਣਨ 'ਚ ਵਧੀਆ ਲੱਗਦੇ।
ਹੂੰ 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 ਗੁਰਵਿੰਦਰ ਵੀਰੇ, ਲੇਟੈਸਟ ਤੁਹਾਡਾ ਕੋਈ ਗਾਣਾ
ਸਾਡਾ ਮੇਰਾ ਲੋਕ ਤੱਥ ਹੈ ਜੀ, ਪੜ੍ਹੀ ਲਿਖੀ ਯੂਥ ਇੱਕ ਬਹੱਤਰ ਕਲਾ ਛੰਦ ਉਹਦੀ ਬਹਿਰ ਹੈ।
ਆਪਾਂ ਕੋਈ ਸ਼ਬਦ ਸਾਂਝੇ ਕਰੀਏ ਜੀ?
ਹਾਂ, ਮੈਂ ਸੁਣਾ ਦਿੰਦਾ।
ਉਹ ਹੈਗਾ ਜਿੱਦਾਂ ਰਜਬ ਅਲੀ ਸਾਹਿਬ ਦੇ ਜਿਹੜੇ ਸੀਗੇ ਬਹੱਤਰ ਕਲਾ ਛੰਦ, ਉਸ ਨੂੰ ਅਸੀਂ ਉਹਦੇ 'ਚ ਢਾਲਿਆ ਕੰਪੋਜੀਸ਼ਨ ਦੇ ਵਿੱਚ। ਹੋ ਪਿੰਡ ਵਾਲਾ ਦਰ ਚੰਗਾ, ਇੱਕੋ ਗੁਰੂ ਘਰ ਚੰਗਾ, ਮਾਪਿਆਂ ਦਾ ਡਰ ਚੰਗਾ, ਜੇ ਕੋਈ ਮੰਨੇ ਗੱਲ ਨੂੰ। ਨਗਰ ਦਾ ਏਕਾ ਚੰਗਾ, ਵਿੱਚ ਨਹੀਂ ਉਹ ਠੇਕਾ ਚੰਗਾ, ਤੀਵੀਂ ਦਾ ਜੇ ਪੇਕਾ ਚੰਗਾ, ਨਾਲ ਖੜੇ ਕੱਲ ਨੂੰ। ਹੋ ਫਸਲ ਅਗੇਤੀ ਚੰਗੀ, ਬਿਨਾਂ ਜ਼ਹਿਰੋਂ ਖੇਤੀ ਚੰਗੀ, ਘਰ ਦੀ ਆ ਦੇਸੀ ਚੰਗੀ, ਨਿੱਤ ਪੀਣੀ ਚਾਹੀਏ ਨਾ। ਹੋ ਦੁੱਧ ਹੋਵੇ ਘਰ ਦਾ ਨੀ ਵਿੱਚ ਬਿਨਾਂ ਸਰਦਾ, ਉਹ ਮਹਿੰਗਾ ਵੀ ਨਹੀਂ ਖੜਦਾ ਜੇ ਪਾਣੀ ਵਿੱਚ ਪਾਈਏ ਨਾ। ਹੋ ਗੱਲ ਸੋਲਾਂ ਆਨੇ ਸੱਚ ਰਹੀਏ, ਇਹਨਾਂ ਕੋਲੋਂ ਬਚ, ਬੰਦੇ ਚਾਰ ਪੰਜ ਖੱਚ ਪੱਕੇ ਹੁੰਦੇ ਹਰ ਪਿੰਡ 'ਚ। ਹੋ ਜੇ ਕਿਸੇ ਦਾ ਕੀ ਭਲਾ ਪਾਣੀ ਨਿੱਤਰੇ ਚ ਡਲਾ, ਮਾਰ ਦਿੰਦੇ ਨੇ ਹਲਾ ਤੇ ਅੜਾਉਂਦੇ ਕੰਨ ਟਿੰਡ 'ਚ। ਹੋ ਭਲੀ ਪੰਚਾਇਤ ਹੋਵੇ, ਏਰੀਏ 'ਚ ਪੈਂਠ ਹੋਵੇ, ਸਰਪੰਚ ਘੈਂਟ ਹੋਵੇ, ਕੇਸ ਥਾਣੇ ਜਾਂਦੇ ਨਹੀਂ। ਹੋ ਗੱਲ ਇਹ ਵੀ ਨਹੀਂ ਉਹ ਝੂਠ, ਜਿੱਥੇ ਪੜ੍ਹੀ ਲਿਖੀ ਯੂਥ ਕੋਈ ਉੱਠਦੀ ਨਾ ਝੂਠ, ਮੁੰਡੇ ਗੰਦ ਮੰਦ ਖਾਂਦੇ ਨਹੀਂ।
ਗੁਰਵਿੰਦਰ ਵੀਰੇ, ਲੋਕ ਤੱਥ ਲਿਖਣੇ ਗਾਉਣੇ ਹੁਣ ਸ਼ੁਰੂ ਕੀਤੇ ਜਾਂ ਵੀ ਪੁਰਾਣੇ ਸਮੇਂ ਤੋਂ ਕਰਦੇ ਰਹੇ?
ਨਹੀਂ, ਮੈਂ ਪਹਿਲਾਂ ਗੁੱਡ ਮਾਰਨਿੰਗ ਕੈਸੇਟ ਜੀ ਸਾਡਾ ਗਾਣਾ ਸੀਗਾ ਇੱਕ, ਸਦਾ ਨਹੀਂ ਰਹਿਣੇ ਮਾਪੇ, ਪਹਿਲਾਂ ਰੱਬ ਦੀਆਂ ਸਾਂਭ ਸੁਗਾਤਾਂ, ਪੈਸਾ ਫੇਰ ਕਮਾ ਲਈ, ਪਿਸਤੌਲ ਬੰਦੂਕਾਂ ਦੇ ਕਲਚਰ ਤੋਂ ਤੰਗ ਆ ਗਏ ਡਾਢੇ।
ਹੂੰ ਹੂੰ ਹੂੰ
ਇੱਕ ਵਾਰ ਬਹੁਤ ਪਹਿਲਾਂ ਕੈਸੇਟ ਕੀਤੀ, ਉਹ ਗਾਣਾ ਪਹਿਲੀ ਸੀ ਸ਼ਾਇਦ, ਸਿਰਾਂ ਨਾਲ ਯਾਰੀਆਂ ਨਿਭਾਉਣ ਦਾ ਵੱਲ ਬੜੇ ਥੋੜ੍ਹਿਆਂ ਨੂੰ ਹੁੰਦਾ।
ਹੂੰ ਹੂੰ
ਸੋ ਸ਼ੁਰੂ ਤੋਂ ਮੈਂ ਲਿਖਦਾ, ਕਰ ਦਿੰਦਾ ਏ ਛੇਤੀ ਬੁੱਢੇ ਮਾੜਾ ਰੋਗ ਗਰੀਬੀ, ਮੁਸ਼ਕਲ ਦੇ ਵਿੱਚ ਛੱਡ ਜਾਂਦੇ ਨੇ ਰਿਸ਼ਤੇਦਾਰ ਕਰੀਬੀ।
ਹੂੰ ਮਾਪੇ ਵਾਲਾ ਜ਼ਰੂਰ ਇੱਕ ਵਾਰ ਦੋ ਬੋਲ ਸੁਣਾਓ, ਕਿਉਂਕਿ ਇਹ ਬਹੁਤ ਜ਼ਿਆਦਾ ਹਰੇਕ ਨੂੰ ਯਾਦ ਆਉਂਦਾ ਜਦੋਂ ਇਹਦੇ ਸ਼ਬਦ ਯਾਦ ਆਉਂਦੇ ਨੇ ਨਾ, ਹਰੇਕ ਵਿਅਕਤੀ ਨੇ ਇਹ ਗਾਣਾ ਤੁਹਾਡਾ ਸੁਣਿਆ ਆ।
ਹੋ ਸੱਜਣਾ ਸਦਾ ਨਹੀਂ ਰਹਿਣੇ ਮਾਪੇ, ਬਾਕੀ ਗੱਲ ਸਮਝ ਲਈ ਆਪੇ, ਬਹਿ ਮਨ ਨੂੰ ਸਮਝਾ ਲਈ ਓਏ। ਹੋ ਪਹਿਲਾਂ ਰੱਬ ਦੀਆਂ ਸਾਂਭ ਸੌਗਾਤਾਂ, ਪੈਸਾ ਫੇਰ ਕਮਾ ਲਈ ਓਏ, ਸਦਾ ਨਹੀਂ ਰਹਿਣੇ ਮਾਪੇ। ਹੋ ਪਿਛਲੇ ਸਮੇਂ 'ਚ ਝਾਤ ਮਾਰ ਲੈ, ਗੱਲ ਗੁਰਵਿੰਦਰਾ ਪੱਕੀ, ਜਿਸ ਘਰ ਧੀਆਂ ਜ਼ਿਆਦਾ ਜੰਮੀਆਂ ਉਸ ਘਰ ਕਰੀ ਤਰੱਕੀ। ਕਿ ਧੀਆਂ ਵਰਗਾ ਦਾਨ ਨਾ ਕੋਈ, ਐਵੇਂ ਦੁਨੀਆ ਜਾਂਦੀ ਰੋਈ, ਧੀ ਨਾ ਮਾਰ ਮੁਕਾ ਲਈ ਓਏ। ਇਹ ਵੀ ਰੱਬ ਦੀਆਂ ਸਾਂਭ ਸੌਗਾਤਾਂ, ਪੈਸਾ ਫੇਰ ਕਮਾ ਲਈ ਓਏ, ਸਦਾ ਨਹੀਂ ਰਹਿਣੇ ਮਾਪੇ।
ਗੁਰਵਿੰਦਰ ਵੀਰੇ, ਲਾਸਟ ਟਾਈਮ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹਣਾ, ਕੁਝ ਸਿੰਗਰ ਹੁੰਦੇ ਜਿਨ੍ਹਾਂ ਦੇ ਗਾਣਿਆਂ ਨੂੰ ਸੁਣਨ ਤੋਂ ਬਾਅਦ ਲੋਕ ਪਸੰਦ ਤਾਂ ਕਰਦੇ ਪਰ ਕਿਤੇ ਨਾ ਕਿਤੇ ਮਾੜੇ ਸ਼ਬਦ ਵੀ ਬੋਲਦੇ ਆ, ਕਿਉਂਕਿ ਗਾਣੇ ਨਹੀਂ ਚੰਗੇ ਹੁੰਦੇ। ਪਰ ਤੁਹਾਡੇ ਗਾਣੇ ਜਿੱਥੋਂ ਤੱਕ ਮੈਂ ਸੁਣਿਆ ਜਾਂ ਲੋਕਾਂ ਨੇ ਸੁਣੇ, ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਗਾਣਿਆਂ ਦੇ ਵਿੱਚ ਉਹ ਚੀਜ਼ ਦੀ ਕਦੇ ਝਲਕ ਆਈ ਹੋਏਗੀ। ਹਾਲਾਂਕਿ ਘਰ ਦੇ ਵਿੱਚ ਬਹਿ ਕੇ, ਪਰਿਵਾਰ ਦੇ ਵਿੱਚ ਬਹਿ ਕੇ ਤੁਹਾਡੇ ਗਾਣੇ ਜਿਹੜੇ ਉਹ ਵਾਕਈ ਸੁਣੇ ਜਾਂਦੇ ਆ।
ਬਸ ਵੀਰੇ ਇਹੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਪਰਿਵਾਰਾਂ 'ਚ ਹੀ ਪ੍ਰੋਗਰਾਮ ਆਪਣੇ ਕੋਲੇ ਤੁਹਾਨੂੰ ਪਤਾ ਵਿਆਹਾਂ ਦੇ ਬਹੁਤ ਸੋਹਣੇ ਪ੍ਰੋਗਰਾਮ ਹੁੰਦੇ ਹਨ।
ਹੂੰ ਹੂੰ
ਸੋ ਹਰ ਇੱਕ ਬੰਦਾ ਹੀ ਚਾਹੁੰਦਾ ਸੀ ਸਾਡੀ ਫੈਮਿਲੀ 'ਚ ਜਦੋਂ ਕੋਈ ਸਿੰਗਰ ਆਵੇ, ਸਾਰੀਆਂ ਮਾਵਾਂ ਭੈਣਾਂ ਮੇਲ ਗੇਲ ਬੈਠਾ ਤਾਂ ਨੀਵੀਂ ਨਾ ਪਾਉਣੀ ਪਵੇ ਕਿਸੇ ਨੂੰ ਕੋਈ ਇਹੋ ਜਿਹਾ।
ਹੂੰ ਬਿਲਕੁਲ। ਹੂੰ
ਸੋ ਅਸੀਂ ਤਾਂ ਇੱਕ ਪਰਿਵਾਰ ਦੇ ਮੈਂਬਰ ਬਣ ਕੇ ਜਾਂਦੇ ਹਾਂ। ਤਾਂ ਵੈਸੇ ਵੀ ਮੈਂ ਕਹਿੰਦਾ ਇਹ ਗੱਲ ਤੁਹਾਡੀ ਫੈਮਿਲੀ ਬੈਕਗਰਾਊਂਡ 'ਤੇ, ਤੁਹਾਡੀ ਖਾਨਦਾਨੀ 'ਤੇ ਡਿਪੈਂਡ ਕਰਦੀ ਹੈ, ਤੁਹਾਨੂੰ ਕਿਹੋ ਜਿਹੇ ਸੰਸਕਾਰ ਮਿਲੇ ਆ, ਕਿਹੋ ਜਿਹੀ ਐਜੂਕੇਸ਼ਨ ਆ ਤੁਹਾਡੀ, ਉਹਦੇ ਹਿਸਾਬ ਨਾਲ ਤੁਸੀਂ ਗੀਤਾਂ ਦੀ ਚੋਣ ਕਰਦੇ ਹੋ।
ਜੀ ਜੀ ਜੀ। ਗੁਰਵਿੰਦਰ ਵੀਰੇ, ਲਾਸਟ ਸਵਾਲ ਆ ਕਿ ਨੌਜਵਾਨਾਂ ਨੂੰ ਕੀ ਸੰਦੇਸ਼ ਹੈ, ਜਿਹੜੇ ਨੌਜਵਾਨ ਅੱਜ ਪੰਜਾਬ ਛੱਡ ਕੇ ਵਿਦੇਸ਼ ਵੀ ਜਾ ਰਹੇ ਨੇ, ਹਾਲਾਂਕਿ ਮਜਬੂਰੀਆਂ ਨੇ, ਲੇਕਿਨ ਫਿਰ ਵੀ ਸੰਦੇਸ਼ ਕੀ ਆ, ਪੰਜਾਬ ਦੇ ਵਿੱਚ ਕੀ ਰਹਿਣਾ ਚਾਹੀਦਾ?
ਜਾਓ ਜੀ, ਸਾਰੀ ਦੁਨੀਆ ਘੁੰਮੋ, ਜਿਹਨੂੰ ਮੌਕਾ ਮਿਲਦਾ ਜਾਣਾ ਚਾਹੀਦਾ, ਪਰ ਇਹ ਨਾ ਸੋਚ ਕੇ ਜਾਓ ਕਿ ਪੱਕੇ ਹੀ ਉੱਥੇ ਰਹਿਣਾ।
ਹੂੰ ਪੰਜਾਬ ਨਹੀਂ ਭੁੱਲਣਾ।
ਨਹੀਂ ਨਹੀਂ, ਪੰਜਾਬ ਨਹੀਂ ਭੁੱਲਣਾ, ਕਿਉਂਕਿ ਜਾਂਦੇ ਆਉਂਦੇ ਰਹੀਦਾ ਬਾਹਰ, ਬਹੁਤ ਖੂਬਸੂਰਤ ਕੰਟਰੀ ਨੇ, ਬਹੁਤ ਵਧੀਆ। ਪਤਾ ਹੀ ਨਹੀਂ ਕੀ ਚੱਕਰ ਹੈ, ਪਤਾ ਨਹੀਂ ਮੈਂ ਮੈਂ ਹੀ ਇਹੋ ਜਿਹਾ, ਮਤਲਬ ਉਦਾਸੀ ਜਿਹੀ ਹੋ ਜਾਂਦੀ ਉੱਥੇ, ਡਿਪਰੈਸ਼ਨ ਪਤਾ ਨਹੀਂ ਕਿਉਂ ਹੈ ਹਵਾਵਾਂ ਦੇ ਵਿੱਚ ਹੀ।
ਹੂੰ ਹੂੰ
ਅਤੇ ਇੱਥੇ ਆ ਕੇ ਜਦੋਂ ਕਿ ਆਪਣਾ ਵੈਦਰ ਬਹੁਤ ਸਖਤ ਹੈ, ਗਰਮੀ ਵੀ ਬਹੁਤ ਪੈਂਦੀ, ਠੰਡ ਵੀ, ਫਿਰ ਵੀ ਦਿਲ ਇੱਥੇ ਲੱਗਦਾ ਜ਼ਿਆਦਾ।
ਹੂੰ ਹੂੰ ਹੂੰ
ਅਤੇ ਘੁੰਮੋ ਫਿਰੋ ਜੀ, ਸਾਰੇ ਜਾਓ, ਸਾਡੇ ਸਾਰੇ ਭਰਾ। ਹੁਣ ਤੁਹਾਨੂੰ ਪਤਾ ਕੈਨੇਡਾ ਦਾ ਪੰਜਾਬ ਬਣਿਆ ਹੋਇਆ,
ਹੂੰ
ਆਸਟ੍ਰੇਲੀਆ ਵੀ ਬਹੁਤ ਸਾਰੇ ਮਿੱਤਰ ਪਿਆਰੇ ਸਾਰੇ ਕੰਟਰੀਜ਼ ਦੇ ਵਿੱਚ ਹੀ ਬੈਠੇ, ਇੰਗਲੈਂਡ ਵਗੈਰਾ। ਸੋ ਜਾਓ ਜ਼ਰੂਰ, ਪਰ ਆਪਦਾ ਪਿੰਡ, ਆਪਦਾ ਘਰ ਨਾ ਭੁੱਲੋ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਗੁਰਵਿੰਦਰ ਬਰਾੜ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਦੀ ਅ, ਜਿਹੜੀ ਕਹਾਣੀ ਆ ਜ਼ਿੰਦਗੀ ਦੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ ਔਰ ਇੱਕ ਸਿੱਖਿਆ ਜ਼ਰੂਰ ਮਿਲਦੀ ਆ ਨੌਜਵਾਨਾਂ ਨੂੰ ਅੱਜ ਦੇ ਸਮੇਂ 'ਚ। ਔਰ ਇਹਨਾਂ ਦੀ ਗੱਲ ਕਰਾਂ ਤਾਂ ਜਦੋਂ ਇਹਨਾਂ ਨੇ ਗਾਇਕੀ ਸ਼ੁਰੂ ਕੀਤੀ ਤਾਂ ਨਾਲ ਹੀ ਇੱਕ ਗੌਰਮੈਂਟ ਜੌਬ ਵੀ ਇਹਨਾਂ ਤੱਕ ਪਹੁੰਚੀ ਔਰ ਗੌਰਮੈਂਟ ਜੌਬ ਨੂੰ ਮੈਂ ਕਹਿੰਦਾ ਅੱਜ ਦੇ ਸਮੇਂ 'ਚ ਅਗਰ ਕੋਈ ਇਨਸਾਨ ਹੁੰਦਾ ਤਾਂ ਕਿਤੇ ਨਾ ਕਿਤੇ ਆਪਣੇ ਸੁਪਨਿਆਂ ਨੂੰ ਸ਼ਾਇਦ ਉਹ ਧੁੰਦਲਾ ਕਰ ਦਿੰਦਾ, ਉਸ ਗੌਰਮੈਂਟ ਜੌਬ ਨੂੰ ਐਕਸੈਪਟ ਕਰ ਲੈਂਦਾ, ਲੇਕਿਨ ਗੌਰਮੈਂਟ ਜੌਬ ਹੋਣ ਦੇ ਨਾਲ ਗੌਰਮੈਂਟ ਜੌਬ ਨੂੰ ਕੁਇਟ ਕਰਕੇ ਆਪਣੀ ਗਾਇਕੀ ਦੇ ਵਿੱਚ ਅੱਗੇ ਵਧੇ। ਹਾਲਾਂਕਿ ਇਹ ਸ਼ਾਇਦ ਨਾ ਪਤਾ ਹੋਵੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਪਰ ਹੋਣਾ ਹੈ ਜਾਂ ਨਹੀਂ ਹੋਣਾ, ਲੇਕਿਨ ਅੱਜ ਉਹਨਾਂ ਸੁਪਨਿਆਂ ਦੇ ਚੱਲਦੇ, ਉਹ ਜ਼ਿੰਦਗੀ ਦੇ ਚੱਲਦੇ ਅੱਜ ਗੁਰਵਿੰਦਰ ਬਰਾੜ ਪੂਰੀ ਦੁਨੀਆ ਦੇ ਵਿੱਚ ਲੱਖਾਂ ਲੋਕ, ਕਰੋੜਾਂ ਲੋਕ ਇਹਨਾਂ ਨੂੰ ਦੇਖਦੇ ਆ, ਇਹਨਾਂ ਨੂੰ ਫੋਲੋ ਕਰਦੇ ਆ, ਇਹਨਾਂ ਦੇ ਫੈਨ ਨੇ ਔਰ ਬੜੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ। ਇੱਕ ਉਹਨਾਂ ਨੇ ਸੰਦੇਸ਼ ਵੀ ਪੰਜਾਬੀਆਂ ਨੂੰ ਦਿੱਤਾ ਹੈ, ਪੰਜਾਬੀ ਨੌਜਵਾਨਾਂ ਨੂੰ, ਕਿ ਪੰਜਾਬ ਤੋਂ ਬਾਹਰ ਕਮਾਉਣ ਜ਼ਰੂਰ ਜਾਓ, ਜਾਓ ਜ਼ਰੂਰ, ਘੁੰਮੋ ਫਿਰੋ, ਲੇਕਿਨ ਪੰਜਾਬ ਨੂੰ ਕਦੇ ਨਾ ਛੱਡੋ। ਇਹ ਤਾਂ ਉਹ ਗੱਲ ਹੋ ਗਈ, ਆਪਾਂ ਕਿਤੇ ਵੀ ਘਰੋਂ ਦੂਰ ਚਲੇ ਜਾਈਏ, ਸ਼ਾਮ ਨੂੰ ਇੱਕ ਵਾਰ ਯਾਦ ਜ਼ਰੂਰ ਆਉਂਦੀ ਆ ਕਿ ਯਾਰ ਘਰੇ ਚੱਲੀਏ, ਚਾਹੇ ਘਰ ਕਿਹੋ ਜਿਹਾ ਮਰਜ਼ੀ ਆ, ਲੇਕਿਨ ਘਰੇ ਜਾ ਕੇ ਹੀ ਮਨ ਨੂੰ ਸਕੂਨ ਮਿਲਦਾ ਹੈ। ਕਮੈਂਟ ਸੈਕਸ਼ਨ ਤੁਹਾਡੇ ਲਈ, ਆਪਣੀ ਰਾਏ ਤੁਸੀਂ ਵੀ ਗੁਰਵਿੰਦਰ ਬਰਾੜ ਬਾਰੇ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।